ਇਹ ਫਿਰ ਤੁਸੀਂ ਸਪੈਸ਼ਲ ਕਿਤੋਂ ਬਣਵਾਉਂਦੇ ਹੋ, ਕੋਈ ਰੱਖਿਆ ਕਿ ਜਾਂ ਫਿਰ ਇਹ ਕੋਈ ਜਿਵੇਂ ਕੋਈ ਪੁਰਾਣਾ ਬੰਦਾ ਕਈ ਵਾਰੀ?
ਨਹੀਂ, ਸ਼ੁਰੂ ਤੋਂ ਹੀ ਜੇ ਮੇਰੇ ਗਾਣੇ ਗੁਣੇ ਵੀ ਦੇਖੋ, ਇਹ ਮੈਨੂੰ ਪਹਿਰਾਵਾ ਪਸੰਦ ਹੈ। ਸਪੈਸ਼ਲੀ ਓਕੇਜ਼ਨ ਜਦੋਂ ਹੋਵੇ, ਕੋਈ ਵਿਆਹ ਸ਼ਾਦੀ ਹੋਵੇ ਜਾਂ ਕੁਛ ਇਸ ਤਰ੍ਹਾਂ, ਮੈਂ ਗਾਉਂਦਾ ਸੀ, ਚਾਦਰਾ ਕੁੜਤਾ ਲਾਉਂਦਾ ਸੀ।
ਹਾਂ ਜੀ।
ਬਾਅਦ ਚ ਦੂਸਰਾ ਸੂਫੀ ਗਾਉਣ ਲੱਗ ਗਿਆ ਬਹਿ ਕੇ।
ਹੂੰ।
ਬਹਿ ਕੇ ਤਾਂ ਆਹ ਹੀ ਪਾਇਆ ਹੁੰਦਾ, YouTube ਤੇ ਤੁਸੀਂ ਚੈੱਕ ਕਰਿਓ।
ਤੇ ਇਹ ਜਿਹੜੀਆਂ ਤੁਸੀਂ ਗਲ ਦੇ ਵਿੱਚ ਜਿਵੇਂ ਇਹਨਾਂ ਦਾ ਕੋਈ ਮਹੱਤਵ ਹੈ ਕੋਈ ਇਹਨਾਂ ਦਾ?
ਇਹਨਾਂ ਦਾ ਜ਼ਰੂਰ ਮਹੱਤਵ ਹੈ।
ਹੂੰ
ਇੱਕ ਸਟੇਜ ਤੇ ਆ ਕੇ ਤੁਹਾਨੂੰ ਵਿਰਦ ਕਰਨਾ ਪੈਂਦਾ, ਜਿੱਦਾਂ ਸਿਮਰਨ ਕਰੀਦਾ, ਤਸਬੀਹ ਹੁੰਦੀ ਹੈ।
ਹੂੰ ਜੀ। ਹੂੰ। ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦਾ, ਜਿਵੇਂ ਮੈਂ ਪਹਿਰਾਵੇ ਦੀ ਗੱਲ ਕੀਤੀ, ਇਹ ਫਿਰ ਤੁਸੀਂ ਸਪੈਸ਼ਲ ਕਿਤੋਂ ਬਣਵਾਉਂਦੇ ਹੋ, ਕੋਈ ਰੱਖਿਆ ਕਿ ਜਾਂ ਫਿਰ ਇਹ ਕੋਈ ਜਿਵੇਂ ਕੋਈ ਪੁਰਾਣਾ ਬੰਦਾ ਕਈ ਵਾਰੀ?
ਨਹੀਂ, ਸ਼ੁਰੂ ਤੋਂ ਹੀ ਜੇ ਮੇਰੇ ਗਾਣੇ ਗੁਣੇ ਵੀ ਦੇਖੋ, ਆ ਜਿਹੜੇ ਰਾਜਸਥਾਨ 'ਚ ਹੋਏ ਆ, ਇਹ ਮੈਨੂੰ ਪਹਿਰਾਵਾ ਪਸੰਦ ਹੈ।
ਹਾਂ ਜੀ। ਅੱਛਾ।
ਹਾਂਜੀ, ਸਪੈਸ਼ਲੀ ਓਕੇਜ਼ਨ ਜਦੋਂ ਹੋਵੇ, ਕੋਈ ਵਿਆਹ ਸ਼ਾਦੀ ਹੋਵੇ ਜਾਂ ਕੁਛ ਇਸ ਤਰ੍ਹਾਂ, ਮੈਂ ਗਾਉਂਦਾ ਸੀ, ਚਾਦਰਾ ਕੁੜਤਾ ਲਾਉਂਦਾ ਸੀ।
ਹਾਂ ਜੀ।
ਬਾਅਦ ਚ ਦੂਸਰਾ ਸੂਫੀ ਗਾਉਣ ਲੱਗ ਗਿਆ ਬਹਿ ਕੇ।
ਹੂੰ।
ਬਹਿ ਕੇ ਤਾਂ ਆਹ ਹੀ ਪਾਇਆ ਹੁੰਦਾ, YouTube ਤੇ ਤੁਸੀਂ ਚੈੱਕ ਕਰਿਓ। ਇਹ ਸਪੈਸ਼ਲੀ ਨਹੀਂ, ਬਸ ਉਹ ਉਂਝ ਹੀ ਮੈਨੂੰ ਪਸੰਦ ਹੈ ਇਹ ਸਟਾਈਲ।
ਹਾਂ ਹਾਂ। ਤੇ ਇਹ ਜਿਹੜੀਆਂ ਤੁਸੀਂ ਗਲ ਦੇ ਵਿੱਚ ਜਿਵੇਂ ਇਹਨਾਂ ਦਾ ਕੋਈ ਮਹੱਤਵ ਹੈ ਕੋਈ ਇਹਨਾਂ ਦਾ?
ਇਹਨਾਂ ਦਾ ਜ਼ਰੂਰ ਮਹੱਤਵ ਹੈ।
ਹੂੰ
ਇੱਕ ਸਟੇਜ ਤੇ ਆ ਕੇ ਤੁਹਾਨੂੰ ਵਿਰਦ ਕਰਨਾ ਪੈਂਦਾ, ਜਿੱਦਾਂ ਸਿਮਰਨ ਕਰੀਦਾ, ਤਸਬੀਹ ਹੁੰਦੀ ਹੈ।
ਹੂੰ ਜੀ। ਹੂੰ
ਤੇ ਫਿਰ ਇੱਕ ਸਟੇਜ ਆਉਂਦੀ ਜਦੋਂ ਬੁੱਲ੍ਹਾ ਕਹਿੰਦਾ, ਤਸਬੀਹ ਫੇਰਨ ਬਹੁਤੇ ਕਸਬੀ, ਇਸ ਤਸਬੀਹ ਦਾ ਕੀ ਕਰਨਾ, ਜਿਹੜਾ ਸਾਡੇ ਨਾਲ ਹਿਸਾਬ ਨਹੀਂ ਕਰਦਾ ਉਹਦੇ ਨਾਲ ਹਿਸਾਬ ਕੀ ਕਰਨਾ।
ਹੂੰ ਹੂੰ ਹੂੰ
ਯਾਨੀ ਇੱਕ ਸਟੇਜ ਇਹ ਵੀ ਆਉਂਦੀ ਹੈ, ਫਿਰ ਲੋੜ ਨਹੀਂ ਤਸਬੀਹ ਦੀ, ਫਿਰ ਸਾਵਾਂ ਦਾ, ਸਾਂਸੋਂ ਕੀ ਮਾਲਾ ਪੇ ਸਿਮਰੂ ਮੈਂ ਪੀ ਕਾ ਨਾਮ, ਆਪਣੇ ਮਨ ਕੀ ਮੈਂ ਜਾਣੂ ਔਰ ਪੀ ਕੇ ਮਨ ਕੀ ਰਾਮ।
ਹੂੰ। ਹਾਂ, ਸਿਮਰੂ ਵੇ। ਹੂੰ ਹੂੰ
ਫਿਰ ਇਹ ਅਵਸਥਾ ਆ ਜਾਂਦੀ ਹੈ।
ਹੂੰ
ਮੇਰੀ ਨਾ ਉਹ ਅਵਸਥਾ ਨਾ ਇਹ ਅਵਸਥਾ, ਲੇਕਿਨ ਕਿਉਂਕਿ ਮੈਂ ਸੂਫੀ ਸਿੰਗਰ ਸੀ, ਸੋ ਇਸ ਕਿਸਮ ਦਾ ਪਹਿਰਾਵਾ ਮੈਂ ਬਚਪਨ ਤੋਂ ਹੀ ਪਾਉਣਾ ਹੈ, ਐਸੀ ਕੋਈ ਗੱਲ ਨਹੀਂ।
ਜੀ। ਹੂੰ ਹੂੰ ਹੂੰ। ਕਈ ਵਾਰੀ ਪਹਿਚਾਣ ਜਿਹੜੀ ਤੁਹਾਡੀ ਜਿਵੇਂ ਤੁਹਾਡੇ ਕੁੰਡਲੇ ਵਾਲਾਂ ਵਾਲੀ ਵੀ ਬਹੁਤ ਜ਼ਿਆਦਾ ਲੋਕ ਫਿਰ ਉਹ ਮਿਸ ਕਰਦੇ ਨਾ।
ਉਹ ਫਿਰ ਇਸ ਤਰ੍ਹਾਂ ਹੈਗਾ ਕਿ ਉਹ ਗੈਪ ਪੈ ਗਿਆ ਵਿੱਚ, ਡਾਈਵਰਸ਼ਨ ਹੋ ਗਈ ਵਾਲਾਂ ਨੂੰ।
ਹਾਂ ਹਾਂ।
ਫਿਰ ਮੈਂ ਉਮਰ ਦੇ ਹਿਸਾਬ ਨਾਲ ਉਸ ਤਰ੍ਹਾਂ ਪਟੇ ਜਿਹੇ ਹਿਲਾਉਂਦਾ, ਮੈਨੂੰ ਲੱਗਾ ਬਾਹਲਾ ਫੱਬਣਾ ਨਹੀਂਗਾ, ਤੇ ਫਿਰ ਮੈਂ ਸਿਰ ਢੱਕ ਲਿਆ।
ਅੱਛਾ। ਹਾਂ।
ਤੇ ਐਸੀ ਕੋਈ ਗੱਲ ਨਹੀਂ। ਬਾਕੀ ਇਹ ਪਹਿਰਾਵਾ ਵੀ ਪਾਉਣ 'ਚ ਕੋਈ ਹਰਜ ਨਹੀਂ।
ਹੂੰ
ਜਿੱਦਾਂ ਦਾ ਬੰਦਾ ਪਹਿਰਾਵਾ ਪਾ ਲੈਂਦਾ ਨਾ, ਉਸ ਤਰ੍ਹਾਂ ਦਾ ਫਿਰ ਉਹ ਕੋਸ਼ਿਸ਼ ਕਰਦਾ ਵੀ ਮੈਂ ਲੱਗਾਂ ਜੇ ਪਹਿਰਾਵਾ ਪਾ ਲਿਆ।
ਹੂੰ। ਲੱਗਾ ਹੋ ਜਾ। ਹਾਂ।
ਦਸਤਾਰ, ਗੁਫਤਾਰ, ਰਫਤਾਰ ਦੀ ਗੱਲ ਤਦੇ ਕੀਤੀ ਆ।
ਹੂੰ।
ਜਿਹੜਾ ਬੰਦਾ ਦਸਤਾਰ ਬੰਨ੍ਹ ਲੈਂਦਾ, ਉਹ ਕਹਿੰਦਾ ਮੈਂ ਹੁਣ ਸਿਆਣਿਆਂ 'ਚ ਦਾਖਲ ਹੋ ਗਿਆ, ਪਰਿਆਂ 'ਚ ਬਹਿਣ ਜੋਗਾ ਹੋ ਗਿਆ, ਹੁਣ ਮੈਂ ਗੁਫਤਾਰ ਯਾਨੀ ਗੁਫ਼ਤਗੂ ਚੰਗੀ ਕਰਾਂ।
ਹਾਂ ਹਾਂ ਹਾਂ।
ਤੇ ਜਿਹੜਾ ਫਿਰ ਦਸਤਾਰ ਸਜਾਉਂਦਾ, ਪੱਗ ਬੰਨ੍ਹਦਾ, ਜਾਂ ਇਸ ਤਰ੍ਹਾਂ ਮੈਂ ਸਿਰ ਢੱਕ ਲੈਣਾ ਜਿਵੇਂ ਵੀ ਹੋਵੇ, ਕਦੀ ਪੱਗ ਵੀ ਬੰਨ੍ਹ ਲੈਣਾ ਮੈਂ, ਤੇ ਉਹਦੇ ਨਾਲ ਫਿਰ ਬੰਦਾ ਇਹ ਸੋਚਦਾ ਕਿ ਮੇਰੀ ਹੁਣ ਚਾਲ ਵੀ, ਉਹਦੇ ਵਿੱਚ ਹੰਕਾਰ ਨਾ ਹੋਵੇ।
ਹੂੰ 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 ਹੂੰ। ਹਾਂਜੀ ਹਾਂਜੀ।
ਇੱਕ ਹੁੰਦਾ ਨੀਵੀਂ ਪਾ ਕੇ ਚੱਲਣਾ, ਇੱਕ ਹੁੰਦਾ ਇਦਾਂ ਛਾਤੀ ਚੌੜੀ ਕਰਕੇ। ਇਹਦੀ ਸਾਨੂੰ ਤਲੀਮ ਹੀ ਨਹੀਂ ਮੇਰੇ ਸਤਿਗੁਰੂ, ਮੇਰੇ ਬਾਬਾ ਜੀ ਨੇ ਦਿੱਤੀ। ਮੈਂ ਕਿਹਾ, ਬੇਟਾ, ਇਹ ਖਾਬ ਜਿਹਾ ਹੈਗਾ ਦੁਨੀਆ, ਨਾ ਦੌਲਤਾਂ ਨਾ ਸ਼ੋਹਰਤਾਂ, ਕੱਖ ਨਹੀਂ ਇੱਥੇ ਰਹਿ ਜਾਣਾ, ਤੇ ਤੁਸੀਂ ਜਦੋਂ ਤੁਰਨਾ ਉਦੋਂ ਇਸ ਤਰ੍ਹਾਂ ਹੀ ਤੁਰਨਾ।
ਨੀਵੀਂ ਪਾ ਕੇ।
ਜੀ, ਨੀਵੀਂ ਪਾ ਕੇ ਸਪੈਸ਼ਲੀ ਨਹੀਂ, ਕੁਦਰਤੀ
ਹਾਂ, ਮਤਲਬ ਵੈਸੇ ਸੁਭਾਅ ਨੂੰ ਆਪਣੇ ਨੂੰ ਉਹੋ ਜਿਹਾ ਰੱਖ ਲੈਣਾ।
ਉੱਪਰ ਨੂੰ ਥੁੱਕਦਾ, ਤੁਹਾਨੂੰ ਪਤਾ ਮੂੰਹ ਤੇ ਹੀ ਉਹਦੇ ਪੈਂਦਾ। ਸੋ ਇਸ ਕਰਕੇ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ।